ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਜਾਨਵਰਾਂ ਵਿੱਚ ਹੋਣ ਵਾਲੀ ਵਿਸ਼ਾਣੂਆਂ ਤੋਂ ਹੋਣ ਵਾਲੀ ਬਿਮਾਰੀ ਬਾਰੇ ਦੱਸਾਂਗੇ, ਪੇਸਟੇ ਡੈਸ ਪੇਟਿਟਸ ਰੂਮੀਨੈਂਟਸ, ਜੋ ਕਿ ਵਿਸ਼ਾਣੂਆਂ ਰਾਹੀਂ ਬਿਮਾਰੀ ਫੈਲਦੀ ਹੈ। ਇਹ ਭੇਡਾਂ ਤੇ ਬੱਕਰੀਆਂ ਦੇ ਵਿੱਚ ਫੈਲਦੀ ਹੈ, ਜਦੋਂ ਕਿ ਭੇਡਾਂ ਇੱਕ ਦੂਜੇ ਦੇ ਸੰਪਰਕ ਵਿੱਚ ਆਉਂਦੀਆਂ ਹਨ ਤੇ ਇਹ ਬਿਮਾਰੀ ਛੂਤ ਦੀ ਬਿਮਾਰੀ ਹੈ ਤੇ ਇੱਕ ਦੂਜੇ ਪੀਪੀਆਰ ਵਿਸ਼ਾਣੂਆਂ ਰਾਹੀਂ ਇਹ ਬਿਮਾਰੀ ਹੁੰਦੀ ਹੈ। ਤੇ ਤੁਹਾਨੂੰ ਅਸੀਂ ਪੀਪੀਆਰ ਦੇ ਲੱਛਣ ਦੱਸਣ ਜਾ ਰਹੇ ਹਾਂ। ਪੀਪੀਆਰ ਦੇ ਵਿੱਚ ਜਾਨਵਰ ਨੂੰ ਬਹੁਤ ਤੇਜ਼ ਬੁਖਾਰ ਹੋ ਜਾਂਦਾ ਤੇ ਡਾਇਰੀਆ, ਜੋ ਕਿ ਮੋਕ ਲੱਗ ਜਾਂਦੀ ਹੈ ਤੇ ਅੱਖਾਂ ਵਿੱਚੋਂ ਪਾਣੀ ਤੇ ਨੱਕ ਵਿੱਚੋਂ ਪਾਣੀ ਵਗਣਾ ਸ਼ੁਰੂ ਹੋ ਜਾਂਦਾ ਤੇ ਛਾਲੇ ਵੀ ਪੈ ਜਾਂਦੇ ਨੇ ਪੈਰਾਂ ਵਿੱਚ। ਇਸ ਬਿਮਾਰੀ ਨੂੰ ਚੰਗੀ ਤਰ੍ਹਾਂ ਕਿਸੇ ਵੈਕਸੀਨੇਸ਼ਨ ਕਰਵਾ ਕੇ ਰੋਕਿਆ ਜਾਂਦਾ ਹੈ। ਪੀਪੀਆਰ ਬਿਮਾਰੀ ਦਾ ਫੈਲਾਅ ਕਿਸ ਤਰ੍ਹਾਂ ਹੁੰਦਾ? ਪੀਪੀਆਰ ਬਿਮਾਰੀ ਦਾ ਫੈਲਾਅ ਭੇਡਾਂ ਦਾ ਇੱਕ ਦੂਜੇ ਦੇ ਨਾਲ ਨਜ਼ਦੀਕੀ ਵਿੱਚ ਆਉਣਾ ਤੇ ਇਹ ਇੱਕ ਦੂਸਰੇ ਦੇ ਕੋਲ ਆਉਂਦੀਆਂ ਜਾਂਦੀਆਂ ਨੇ ਤੇ ਉਦੋਂ ਪੀਪੀਆਰ ਬਿਮਾਰੀ ਹੋਣ ਦੇ ਲੱਛਣ ਜ਼ਿਆਦਾ ਵੱਧ ਜਾਂਦੇ ਨੇ ਤੇ ਇੱਕ ਥਾਂ ਤੇ ਇਕੱਠੇ ਜੋ ਕਿ ਇਹਨਾਂ ਦਾ ਚਾਰਾ ਖਾਂਦੀਆਂ ਨੇ ਤੇ ਤੋਰਾ ਫੇਰਾ ਇਕੱਠਾ ਹੀ ਕਰਦੀਆਂ ਨੇ ਤੇ ਉਦੋਂ ਵੀ ਇਹ ਚਾਂਸ ਪੀਪੀਆਰ ਬਿਮਾਰੀ ਦੇ ਬਣ ਜਾਂਦੇ ਨੇ। ਤੇ ਇਸ ਬਿਮਾਰੀ ਨੂੰ ਰੋਕਣ ਦੇ ਲਈ ਸਾਡੀ ਵੀਡੀਓ ਦੇ ਵਿੱਚ ਬਣੇ ਰਹੋ। ਪੀਪੀਆਰ ਬਿਮਾਰੀ ਦੀ ਰੋਕਥਾਮ ਦੇ ਲਈ ਸਾਨੂੰ ਵੈਕਸੀਨੇਸ਼ਨ ਕਰਵਾਉਣੀ ਜ਼ਰੂਰੀ ਹੈ ਤੇ ਇਸ ਬਿਮਾਰੀ ਨੂੰ ਵੈਕਸੀਨੇਸ਼ਨ ਕਰਵਾ ਕੇ ਹੀ ਰੋਕਿਆ ਜਾਂਦਾ, ਜੋ ਕਿ ਪੀਪੀਆਰ ਬਿਮਾਰੀ ਭੇਡਾਂ ਤੇ ਬੱਕਰੀਆਂ ਦੇ ਵਿੱਚ ਆਮ ਮਿਲ ਜਾਂਦੀ ਹੈ। ਪੀਪੀਆਰ ਬਿਮਾਰੀ ਦਾ ਕੋਈ ਇਲਾਜ ਨਹੀਂ ਤੇ ਪੀਪੀਆਰ ਬਿਮਾਰੀ ਦਾ ਟੀਕਾਕਰਨ ਕਰਕੇ ਬਚਾਅ ਕਰ ਸਕਦੇ ਹਾਂ। ਤੇ ਪੀਪੀਆਰ ਬਿਮਾਰੀ ਦਾ ਇਲਾਜ ਇਸ ਤਰ੍ਹਾਂ, ਅਸੀਂ ਇਸ ਨੂੰ ਟੀਕਾਕਰਨ ਕਰਕੇ ਪੀਪੀਆਰ ਬਿਮਾਰੀ ਨੂੰ ਜਾਨਵਰ ਨੂੰ ਬਚਾ ਸਕਦੇ ਹਾਂ। ਪੀਪੀਆਰ ਬਿਮਾਰੀ ਦਾ ਕੋਈ ਵੀ ਇਲਾਜ ਨਹੀਂ। ਪੀਪੀਆਰ ਬਿਮਾਰੀ ਦਾ ਜਦੋਂ ਵੀ ਆਪਾਂ ਨੂੰ ਪਤਾ ਲੱਗ ਜਾਵੇ, ਇੱਕ ਚੰਗੇ ਡਾਕਟਰ ਦੀ ਸਲਾਹ ਨਾਲ ਜਾਨਵਰ ਦੇ ਵੈਕਸੀਨੇਸ਼ਨ ਕਰਵਾਉਣਾ ਚਾਹੀਦਾ ਤੇ ਇਸ ਦਾ ਟੀਕਾਕਰਨ ਕਰਵਾ ਕੇ ਹੀ ਜਾਨਵਰ ਨੂੰ ਬਚਾਇਆ ਜਾ ਸਕਦਾ। ਤੇ ਇੱਕ ਥਾਵਾਂ 'ਤੇ ਇਕੱਠੇ ਜਾਨਵਰ ਨਹੀਂ ਬੰਨ੍ਹਣੇ ਚਾਹੀਦੇ, ਖਾਸ ਕਰਕੇ ਭੇਡਾਂ ਅਤੇ ਬੱਕਰੀਆਂ ਨੂੰ ਅਲੱਗ-ਅਲੱਗ ਕਰਕੇ ਬੰਨ੍ਹਣਾ ਚਾਹੀਦਾ ਤੇ ਇਸ ਦੀ ਵੈਕਸੀਨੇਸ਼ਨ ਜ਼ਰੂਰ ਕਰਵਾਉਣੀ ਚਾਹੀਦੀ ਆ। ਆਪਣੇ ਕਿਸੇ ਚੰਗੇ ਡਾਕਟਰ ਦੀ ਸਲਾਹ ਨਾਲ ਤੁਸੀਂ ਵੈਕਸੀਨੇਸ਼ਨ ਕਰਕੇ ਆਪਣੇ ਜਾਨਵਰਾਂ ਦੀ ਦੇਖਭਾਲ ਕਰ ਸਕਦੇ ਹੋ ਅਤੇ ਆਪਣੇ ਜਾਨਵਰਾਂ ਨੂੰ ਪੀਪੀਆਰ ਤੋਂ ਬਿਮਾਰੀ ਤੋਂ ਰਹਿਤ ਕਰ ਸਕਦੇ ਹੋ। ਚੰਗੇ ਡਾਕਟਰ ਦੀ ਸਲਾਹ ਚੰਗੀ ਹੁੰਦੀ ਹੈ ਅਤੇ ਤੁਸੀਂ ਆਪਣੇ ਜਾਨਵਰਾਂ ਦੀ ਸੰਭਾਲ ਕਰਕੇ ਅਤੇ ਵੈਕਸੀਨੇਸ਼ਨ ਕਰਕੇ ਕਰਵਾ ਸਕਦੇ ਹਾਂ। ਪੀਪੀਆਰ ਬਿਮਾਰੀ ਨੂੰ ਜਦੋਂ ਪਤਾ ਲੱਗ ਜਾਵੇ ਅਤੇ ਇਹ ਪਸ਼ੂਆਂ ਨੂੰ ਇਕੱਠੇ ਨਹੀਂ ਬੰਨ੍ਹਣਾ ਚਾਹੀਦਾ ਅਤੇ ਜੋ ਕਿ ਭੇਡਾਂ ਅਤੇ ਬੱਕਰੀਆਂ ਦਾ ਇਕੱਠਾ ਝੁੰਡ ਵਿੱਚ ਸਾਰੀਆਂ ਬੱਕਰੀਆਂ ਜਾਂ ਭੇਡਾਂ ਇਕੱਠੀਆਂ ਨਹੀਂ ਕਰਨੀਆਂ ਚਾਹੀਦੀਆਂ, ਤਾਂ ਕਰਕੇ ਜੋ ਬਿਮਾਰੀ ਅੱਗੇ ਨਾ ਵਧੇ। ਅਤੇ ਭੇਡਾਂ ਅਤੇ ਬੱਕਰੀਆਂ ਵਿੱਚ ਆਮ ਕਰਕੇ ਪੀਪੀਆਰ ਬਿਮਾਰੀ ਹੋ ਜਾਂਦੀ ਹੈ ਅਤੇ ਪੀਪੀਆਰ ਇੱਕ ਛੂਤ ਦੀ ਬਿਮਾਰੀ ਹੈ, ਜਿਸ ਨੂੰ ਪਲੇਗ ਦੀ ਬਿਮਾਰੀ ਵੀ ਕਿਹਾ ਜਾਂਦਾ, ਜੋ ਕਿ ਪੀਪੀਆਰ ਬਿਮਾਰੀ।